ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਸਾਡੀ ਟਿਕਟੋਕ ਫੈਮਿਲੀ ਦਾ? ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਤਰੱਕੀਆਂ ਚੜ੍ਹਦੀਆਂ ਕਲਾਵਾਂ ਦੇ ਵਿੱਚ ਰੱਖੇ। ਅੱਜ ਮੈਂ ਤੇ ਮੇਰਾ ਵੀਰ ਚੱਲੇ ਆ ਇੰਡੀਅਨ ਸਟੋਰ ਦੇ ਉੱਪਰ ਗਰੋਸਰੀ ਕਰਨ ਤੇ ਨਾਲ ਉਹਦੀ ਅੱਜ ਗੱਡੀ ਦੀ ਸਵਾਰੀ ਕਰਾਂਗੇ ਜੀ, ਜਿਹੜੀ ਉਹਨੇ ਅੰਦਰ ਗੈਰੇਜ ਦੇ ਵਿੱਚ ਢੱਕ ਕੇ ਰੱਖੀ ਹੋਈ ਸੀਗੀ, ਕਿਉਂਕਿ ਇਹ ਆਪ ਪਤਾ ਨਹੀਂ, ਕਹਿੰਦੇ ਨੇ ਕਿ ਇਹ ਗੱਡੀ ਇਹ ਰੰਗ ਦੀ ਆਉਣੋਂ ਬੰਦ ਹੋ ਗਈ ਜਦੋਂ ਉਹਨੇ ਲਈ ਆ, ਤਾਂ ਹੁਣ ਉਹ ਬੱਚਿਆਂ ਵਾਂਗੂ ਇਹਨੂੰ ਸੰਭਾਲ ਕੇ ਅੰਦਰ ਗੈਰੇਜ 'ਚ ਹੀ ਖੜ੍ਹੀ ਕਰਦਾ ਕਿ ਝਰੀਟ ਨਾ ਲੱਗ ਜਾਵੇ। ਤੇ ਚਲੋ ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਹਾਂ, ਇਹ ਗੱਡੀ ਹੈਗੀ ਆ ਕੀ ਆ। ਤੇ ਇੱਥੇ ਵਧੀਆ ਨੰਬਰ ਪਲੇਟਾਂ ਆਪਣੀ ਮਰਜ਼ੀ ਦੇ ਨਾਲ ਆਪਣੇ ਕਿਸੇ ਵੀ ਨਾਂ ਦੀਆਂ ਲੈ ਸਕਦੇ ਹਾਂ। ਤੇ ਚੱਲੇ ਹਾਂ ਅਸੀਂ ਉਹਦੀ ਗੱਡੀ ਦੀ ਸਵਾਰੀ ਕਰਨ। ਬਹੁਤ ਸੋਹਣੀ ਗੱਡੀ ਆ, ਅੰਦਰ ਬਹੁਤ ਸੋਹਣਾ ਉਹਨੇ ਸੰਭਾਲ ਕਰੀ ਹੋਈ ਆ। ਤੇ ਸੌਰੀ, ਅੱਜ ਗਾਣੇ ਚੱਲਦੇ ਕਰਕੇ ਗੱਡੀ ਦੇ ਵਿੱਚ ਕਾਪੀਰਾਈਟ ਦੀ ਪ੍ਰੋਬਲਮ ਇਸ਼ੂ ਆਇਆ, ਤਾਂ ਉਹਨਾਂ ਨੇ ਸਾਰੀ ਆਵਾਜ਼ ਹੀ ਬੰਦ ਕਰਤੀ, ਤਾਂ ਮੈਨੂੰ ਦੁਬਾਰੇ ਤੋਂ ਬੋਲ ਕੇ ਆਵਾਜ਼ ਭਰਨੀ ਪੈਂਦੀ ਆ। ਅੰਦਰ ਗੱਡੀ ਵਿੱਚ ਵੀ ਗਾਣੇ ਸੀ ਤੇ ਜਿੱਥੇ ਆਪਾਂ ਸਟੋਰ ਤੇ ਗਏ ਸੀ ਉੱਥੇ ਵੀ ਅੰਦਰ ਮਿਊਜ਼ਿਕ ਚੱਲਦਾ ਸੀ, ਉਹਦੇ ਕਰਕੇ ਉਹ ਸਾਰੀ ਆਵਾਜ਼ ਹੀ ਬੰਦ ਹੋ ਗਈ। ਤੇ ਚਲੋ ਤੁਹਾਨੂੰ ਦਿਖਾਉਂਦੇ ਆਂਗੇ ਘਰ ਤੋਂ ਉਹਨਾਂ ਦੀ ਦੁਕਾਨ ਤੱਕ ਦਾ ਸਫ਼ਰ। ਥੋੜ੍ਹੀ ਦੂਰ ਹੀ ਆ ਦੁਕਾਨ, ਮਿਲਟਨ ਸ਼ਹਿਰ ਦੇ ਵਿੱਚ ਹੀ ਆ, ਜ਼ਿਆਦਾ ਦੂਰ ਨਹੀਂ ਹੈਗੀ। ਤੇ ਗੱਡੀ ਵੀ ਬਹੁਤ ਸੋਹਣੀ ਉਹਦੀ, ਬੜੀ ਭੱਜਦੀ ਹੈਗੀ, ਜਿਵੇਂ ਸਪੋਰਟਸ ਗੱਡੀਆਂ ਹੁੰਦੀਆਂ ਨੇ ਉੱਦਾਂ ਦੀ। ਸੰਭਾਲ ਬਹੁਤ ਕਰਦਾ ਵਾ ਹਰੇਕ ਚੀਜ਼ ਦੀ। ਤੇ ਮੈਂ ਉਹਨੂੰ ਹੱਸਦੀ ਸੀ, ਮੈਂ ਤੂੰ ਸਾਨੂੰ ਦੇ, ਅਸੀਂ ਪੀਜ਼ਿਆਂ ਦੀ ਡਿਲੀਵਰੀ ਕਰਕੇ ਆਇਆ ਕਰਾਂਗੇ ਤੇ ਤੈਨੂੰ ਦਿਖਾਉਂਦੇ ਹਾਂ ਥੋੜ੍ਹੇ ਦਿਨਾਂ 'ਚ ਤੇਰੀ ਗੱਡੀ ਦੀ ਰੰਗਤ ਹੀ ਬਦਲ ਜਾਣੀ ਆ। ਤੇ ਮੌਸਮ ਵੀ ਅੱਜ ਬਹੁਤ ਵਧੀਆ ਸੀਗਾ। ਤੇ ਇੱਕ ਹੋਰ ਸੀਗਾ ਕਿ ਗੁੜੀਆ ਦਾ ਜਨਮ ਦਿਨ ਸੈਲੀਬ੍ਰੇਟ ਕਰਨਾ ਵਾ ਭਾਣਜੀ ਦਾ, ਤੇ ਐਤਵਾਰ ਨੂੰ ਉਹਦਾ ਵੀ ਸਮਾਨ ਲੈਣਾ ਸੀ ਤੇ ਅਸੀਂ ਵੀ ਹੁਣ ਵਾਪਸ ਚੱਲੇ ਹਾਂ। ਤੇ ਉਹਦੇ ਲਈ ਵੀ ਥੋੜ੍ਹਾ ਜਿਹਾ ਸਮਾਨ ਲੈਣਾ ਸੀਗਾ ਇੰਡੀਅਨ ਸਟੋਰ ਤੋਂ, ਤੇ ਜਿਹੜਾ ਕਿ ਉੱਥੇ ਆਪਣੇ ਲੂਨੇਬਰਗ ਦੇ ਵਿੱਚ ਹੈ ਨਹੀਂ, ਇੰਨਾ ਜ਼ਿਆਦਾ ਸਮਾਨ ਨਹੀਂ ਮਿਲਦਾ ਹੈਗਾ ਤੇ ਹਮਬਰਗ ਜਾਣਾ ਪੈਂਦਾ। ਹਮਬਰਗ ਵੀ ਕਈ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ ਜਿਹੜੀਆਂ ਮਿਲਦੀਆਂ ਨੇ ਆਪਣੀ ਡੇਲੀ ਵਰਤੋਂ ਦੇ ਲਈ। ਤਾਂ ਫਿਰ ਮੈਂ ਕਿਹਾ ਮੈਨੂੰ ਲੈ ਕੇ ਚੱਲ, ਤੇ ਆਪਾਂ ਚੱਲਦੇ ਹਾਂ ਦੁਕਾਨ 'ਤੇ, ਸਮਾਨ ਖਰੀਦ ਕੇ ਲੈ ਕੇ ਆਉਂਦੇ ਹਾਂ। ਲੈਣਾ ਕੁਛ ਵੀ ਨਹੀਂ ਸੀਗਾ, ਗੁੜ ਸੀ, ਥੋੜ੍ਹਾ ਜਿਹਾ ਹੋਰ ਸਮਾਨ ਸੀਗਾ। ਤੁਹਾਨੂੰ ਦਿਖਾਉਂਦੇ ਹਾਂ ਕੀ ਕੀ ਸ਼ੋਪਿੰਗ ਕੀਤੀ ਹੈ, ਬਣੇ ਰਹੋ ਨਾਲ ਵੀਡੀਓ ਦੇ। ਰੋਡਾਂ ਬਹੁਤ ਸਾਫ਼ ਨੇਗੀਆਂ। ਪਹੁੰਚ ਗਏ ਸਟੋਰ ਦੇ ਵਿੱਚ, ਪੰਜਾਬੀ ਇੰਪੋਰਟਸ ਲਿਖਿਆ ਹੋਇਆ ਸਮਾਨ। ਪਹੁੰਚ ਗਏ ਸਟੋਰ ਦੇ ਵਿੱਚ, ਸਾਹਮਣੇ ਮਿਲੇ ਇੱਕ ਗੁਰਸਿੱਖ ਵੀਰ ਤੇ ਇੱਕ ਭੈਣ ਜੀ ਬੈਠੇ ਨੇ, ਕਢਾਈ ਕੱਢਦੇ ਨੇ। ਬਹੁਤ ਸੋਹਣਾ ਲੱਗਿਆ ਦੇਖ ਕੇ। ਇੱਕ ਦਿਨ ਪਹਿਲਾਂ ਵੀ ਗਏ ਸੀਗੇ ਪਰ ਉਦੋਂ ਵੀਡੀਓ ਨਹੀਂ ਬਣਾਈ ਗਈ, ਤਾਂ ਮੈਂ ਕਿਹਾ ਮੈਂ ਨਾਲੇ ਅੱਜ ਵੀਡੀਓ ਬਣਾ ਕੇ ਲੈ ਕੇ ਆਉਂਗੀ ਤੇ ਨਾਲੇ ਆਪਾਂ ਸਮਾਨ ਲੈ ਕੇ ਆਉਂਦੇ ਹਾਂ। ਬਹੁਤ ਸੋਹਣਾ, ਬਹੁਤ ਹਰੇਕ ਤਰ੍ਹਾਂ ਦਾ ਸਮਾਨ ਮਿਲਦਾ ਵਾ, ਨਿੱਕੀ ਤੋਂ ਨਿੱਕੀ ਚੀਜ਼ ਸਾਰੀਆਂ ਹੀ ਹੈਗੀਆਂ ਜਿਹੜੀਆਂ ਕਿਤੇ ਇੰਡੀਆ ਛੋਟੇ ਹੁੰਦੇ ਵੀ ਵਰਤਦੇ ਸੀ। ਪਹਿਲਾਂ ਲਿਆ ਸੀ ਗੁੜ, ਗੁੜ ਵੀ ਕਾਫੀ ਕੰਪਨੀਆਂ ਦਾ ਵਾ।
ਪਤਾ ਨਹੀਂ ਲੱਗਦਾ ਸੀ ਕਿਹੜਾ ਲਈਏ, White colour, red colour, orange colour, ਸਾਰੇ ਤਰ੍ਹਾਂ ਦੇ। ਗੁੜ ਵੀ ਲਿਆ, ਸ਼ੱਕਰ ਵੀ ਲਈ। ਫਿਰ ਸੌਸਾਂ ਦੇਖਣ ਲੱਗ ਗਏ। ਮੈਂ ਕਿਹਾ ਸੌਸਾਂ ਤਾਂ ਸਾਡੀਆਂ ਜਾਣੀਆਂ ਨਹੀਂ, ਪਲੇਨ ਦੇ ਵਿੱਚ ਟੁੱਟ ਜਾਣਗੀਆਂ, ਤਾਂ ਉੱਥੋਂ ਵੀ ਮਿਲ ਜਾਂਦੀਆਂ ਸਾਨੂੰ। ਪਰ ਗੁੜ ਸ਼ੱਕਰ ਦਾ ਥੋੜ੍ਹਾ ਜਿਹਾ ਹੁੰਦਾ ਸੀ। ਉੱਥੇ ਆਪਣੇ ਕਾਲੇ ਰੰਗ ਦਾ ਗੁੜ ਆਉਂਦਾ ਜਿਹੜਾ ਥੋੜ੍ਹਾ ਜਿਹਾ ਉਹ ਖਾਣ 'ਚ ਵੀ ਥੋੜ੍ਹਾ ਵਧੀਆ ਨਹੀਂ ਲੱਗਦਾ ਹੈਗਾ, ਪੁਰਾਣਾ ਜਿਹਾ ਹੁੰਦਾ ਵਾ, ਤਾਂ ਉਹਦੇ ਕਰਕੇ ਇੱਥੋਂ ਗੁੜ ਲਿਆ। ਇਹਨਾਂ ਦਾ ਵੀ ਗੁੜ ਮੈਂ ਦੇਖਿਆ ਸੀ, ਬਹੁਤ ਵਧੀਆ ਸੀ। ਤੇ ਬਹੁਤ ਸਮਾਨ ਆ ਸਾਰਾ ਹੀ, ਤੁਸੀਂ ਵੀ ਨਾਲ ਦੀ ਨਾਲ ਦੇਖੀ ਚੱਲੋ ਕਿ ਵੀਰ ਨੇ ਦੁਕਾਨ ਆਪਣੇ ਸਟੋਰ ਨੂੰ ਬਹੁਤ ਸੋਹਣਾ ਬਣਾਇਆ ਵਾ। ਰੋਟੀ ਵਾਲੇ ਡੱਬੇ ਪਏ ਨੇ, ਚਾਹ ਵਾਲੇ ਜੱਗ, ਪੂਰੀ ਜਿੱਦਾਂ ਭਾਂਡੇ ਵੀ ਨੇ, ਸਾਰਾ ਹੀ ਸਮਾਨ ਆ ਨਿੱਕਾ ਨਿੱਕਾ। ਆਈਸਕ੍ਰੀਮ ਸੀਗੀ ਜਮਾਉਣੇ, ਜਿਹਦੇ ਵਿੱਚ ਆਪਾਂ ਛੋਟੇ ਹੁੰਦਿਆਂ ਤੋਂ ਜਮਾਉਂਦੇ ਹੁੰਦੇ ਸੀ, ਉਹ ਵੀ ਚੀਜ਼ਾਂ ਦੇਖਣ ਨੂੰ ਮਿਲੀਆਂ। ਬੜਾ ਵਧੀਆ ਲੱਗਿਆ ਦੇਖ ਕੇ। ਨਿੱਕੇ ਤੋਂ ਨਿੱਕੀਆਂ ਚੀਜ਼ਾਂ, ਵੱਡੀਆਂ ਤੋਂ ਵੱਡੀਆਂ ਸਾਰੀਆਂ ਹੀ ਰੱਖੀਆਂ ਹੋਈਆਂ ਨੇ ਉਹਨਾਂ ਨੇ। ਤੇ ਲਈ ਗੱਚਕ, ਜਿਹੜੀ ਬੱਚਿਆਂ ਦੇ ਪਾਪੇ ਨੂੰ ਜ਼ਿਆਦਾ ਪਸੰਦ ਆ ਗਈ। ਮੈਂ ਸਾਨੂੰ ਗੱਚਕ ਵੀ ਲੈ ਕੇ ਦਿਓ। ਤੇ ਗੱਚਕ ਲਈ ਆ। ਗੱਚਕ ਲੈਣ ਤੋਂ ਬਾਅਦ ਭੂਤ ਪਿੰਨੇ ਕਹਿੰਦਾ ਭੂਤ ਪਿੰਨੇ ਲੈ ਲਓ, ਪਰ ਅਸੀਂ ਕਿਹਾ ਸਾਡੇ ਤਾਂ ਆਪ ਹੀ, ਅਸੀਂ ਆਪ ਭੂਤਾਂ ਵਰਗੇ, ਅਸੀਂ ਭੂਤ ਪਿੰਨੇ ਕਿੱਥੇ ਖਾਂਦੇ ਹਾਂ, ਹੋਰ ਕੁਛ ਨਹੀਂ ਚਾਹੀਦਾ ਸਾਨੂੰ। ਤੇ ਚਕਲੇ ਵੇਲਣੇ ਬੜੇ ਸੋਹਣੇ ਸੀਗੇ। ਤੇ ਜੀ ਤਾਂ ਕਰਦਾ ਸੀ ਸਾਰਾ ਹੀ ਸਮਾਨ ਲੈ ਲਈਏ, ਪਰ ਲੈ ਕੇ ਕਿੱਥੇ ਜਾਣਾ ਇੰਨਾ ਸਮਾਨ। ਤੇ ਨਾਲ ਥੱਲੇ ਸੀ ਘੋਟਣੀ ਆ, ਜਿਹੜੀ ਨਾਲ ਸਾਗ ਘੋਟਦੇ ਆ, ਉਹ ਮੇਰੀ ਟੁੱਟ ਗਈ। ਮੈਂ ਕਿਹਾ ਮੈਨੂੰ ਇਹ ਲੈ ਕੇ ਦੇ। ਲੱਕੜ ਦੀਆਂ ਘੋਟਣੀਆਂ ਨੇ, ਇਹਦੇ ਵਿੱਚ ਜਿੱਦਾਂ ਚੂੜੀਆਂ ਹੁੰਦੀਆਂ ਉਹਦੇ ਨਾਲ ਖੁੱਲ੍ਹ ਜਾਂਦੀਆਂ, ਚੂੜੀਆਂ ਵਾਂਗੂ ਬੰਦ ਹੋ ਜਾਂਦੀਆਂ ਨੇ ਘੁਮਾ ਕੇ। ਪਰ ਜਿਹੜੀ ਮੇਰੇ ਕੋਲ ਸੀ ਉਹ ਬਹੁਤ ਪੁਰਾਣੀ ਸੀਗੀ, ਟੁੱਟ ਗਈ। ਇਸ ਤੋਂ ਅਗਾਂਹ ਹੈਗੀਆਂ ਜੀ ਕੜਾਹੀਆਂ। ਇਹ ਹੈਗੇ ਸਰਬਲੋਹ ਦੇ ਭਾਂਡੇ ਸਾਰੇ ਜਿਹੜੇ ਗੁਰੂ ਘਰ 'ਚ ਵਰਤੇ ਜਾਂਦੇ ਨੇ। ਇੱਥੇ ਮੇਰਾ ਭਰਾ ਕਹਿੰਦਾ ਦਾਤੀ ਲੈ ਜਾਓ ਪ੍ਰਾਹੁਣੇ ਨੂੰ ਗਿਫਟ। ਤਾਂ ਮੈਂ ਕਿਹਾ ਜੇ ਪ੍ਰਾਹੁਣੇ ਨੂੰ ਦਾਤੀ ਦੇਣੀ ਹੈ ਤਾਂ 2-4 ਕਿੱਲੇ ਜ਼ਮੀਨ ਦੇ ਵੀ ਲੈ ਕੇ ਦਿਓ ਸਾਨੂੰ, ਤਾਂ ਹੀ ਫਾਇਦਾ ਨਾ। ਤੇ ਕਾਫੀ ਸਮਾਨ ਮਿਲ ਗਿਆ। ਸਾਗ ਕੱਟਣ ਵਾਲੀ ਮਸ਼ੀਨ ਆ ਜਿਹਦੇ ਨਾਲ ਆਪਾਂ ਸਾਗ ਚੀਰਦੇ ਹੁੰਦੇ ਮੰਮੀ ਹੋਣੀਆਂ ਇੰਡੀਆ। ਸਾਰਾ ਕੁਛ ਹੀ ਮਿਲਦਾ ਵਾ। ਪਿੰਜਰੇ ਨੇ ਚੂਹੇ ਫੜਨ ਵਾਲੇ। ਮੈਂ ਸਾਨੂੰ ਜ਼ਰੂਰ ਦਿਓ, ਸਾਡੇ ਕੰਮ ਤੇ ਉੱਥੇ ਆ ਨਾ ਜਾਣ ਚੂਹੇ। ਕਹੀਆਂ ਪਈਆਂ, ਦਾਤੀਆਂ, ਕਹੀਆਂ, ਦਸਤੇ, ਸਾਰਾ ਕੁਛ ਆ। ਤੇ ਰੰਬੇ ਵੀ ਨੇ ਵਿੱਚ ਹੀ। ਇਹ ਰੰਬਾ ਦਿਖਾਉਣ ਲੱਗ ਗਿਆ ਅਨਮੋਲ, ਉਹਨੂੰ ਕਹਿੰਦਾ ਮਾਮਾ ਸਾਨੂੰ ਦੇ ਦੇ, ਸਾਨੂੰ ਪੀਜ਼ਾ ਕੱਢਣ ਨੂੰ ਕੰਮ ਆਊਗਾ। ਮੈਂ ਕਿਹਾ ਪੀਜ਼ੇ ਵਾਲਾ ਨਹੀਂ ਹੈਗਾ ਇਹ, ਇਹ ਹੈਗਾ ਵਾ ਦੂਜਾ ਘਾਹ ਕੱਖ ਕੱਢਣ ਵਾਲਾ। ਬਾਕੀ ਬਾਲਟੀਆਂ ਪਈਆਂ ਨੇ, ਮੈਂ ਬਾਲਟੀਆਂ ਦੇਖ ਕੇ ਤਾਂ ਸਾਨੂੰ ਹੁਣ ਗਾਈਆਂ ਲੈਣੀਆਂ ਪੈਣਗੀਆਂ। ਬਹੁਤ ਸੋਹਣੇ ਭਾਂਡੇ ਨੇ, ਜੀ ਕਰਦਾ ਸੀ ਸਾਰੇ ਲੈ ਜਾਈਏ। ਬਹੁਤ ਸੋਹਣਾ ਡੈਕੋਰੇਸ਼ਨ ਦਾ ਸਮਾਨ ਵੀ ਵਿੱਚ ਟੰਗਿਆ ਹੋਇਆ ਵਾ। ਬਾਕੀ ਸਾਨੂੰ ਚਾਹੀਦੀ ਸੀ ਝਾਰਨੀ, ਮਾਸੀ ਕੋਲੇ ਝਾਰਨੀ ਹੈ ਨਹੀਂ ਜਵਾਕਾਂ ਦੀ ਕੋਲੇ, ਛੋਟੀ ਸੀਗੀ ਪਕੌੜੇ ਕੱਢਣ ਵਾਲੀ, ਤਾਂ ਮੈਂ ਕਿਹਾ ਥੋੜ੍ਹੀ ਵੱਡੀ ਹੋਵੇ ਤੇ ਉਹ ਵਧੀਆ, ਉਹ ਲੱਭਦੇ ਸੀਗੇ। ਤੇ ਤੁਸੀਂ ਆਪ ਹੀ ਦੇਖੋ ਘੁੰਮ ਕੇ ਸਟੋਰ ਸਾਡੇ ਨਾਲ ਨਾਲ, ਕਿੰਨਾ ਸੋਹਣਾ ਸਮਾਨ ਆ।
ਇੱਧਰ ਸੀਗਾ ਜੀ ਚੀਨੀ ਦੇ ਭਾਂਡੇ ਸਾਰੇ ਦੋਨੇ ਪਾਸੇ ਹੀ। ਬਹੁਤ ਸੋਹਣੇ ਸੀ ਚੀਨੀ ਦੇ ਭਾਂਡੇ ਵੀ, ਪਰ ਲਿਜਾਣੇ ਥੋੜ੍ਹੇ ਔਖੇ ਸੀਗੇ, ਟੁੱਟ ਜਾਣੇ। ਇਹ ਤਾਂ ਚਲੋ ਚੀਜ਼ਾਂ ਆਪਣੇ ਇੱਥੋਂ ਦੀ ਵਧੀਆ ਮਿਲ ਜਾਂਦੀਆਂ ਨੇ। ਕਈ ਚੀਜ਼ਾਂ ਨਹੀਂ ਸੀਗੀਆਂ ਜਿਹੜੀਆਂ ਇੱਥੋਂ ਮਿਲੀਆਂ ਨਹੀਂ ਸਾਨੂੰ, ਕਿਉਂਕਿ ਜਿਹੜਾ ਅਸੀਂ ਸ਼ਹਿਰ 'ਚ ਰਹਿੰਦੇ ਹਾਂ ਲੂਨੇਬਰਗ ਦੇ ਵਿੱਚ, ਉਹਦੇ ਛੋਟੀ ਜਿਹੀ ਦੁਕਾਨ ਹੈ, ਉਹਦੇ 'ਚ ਇੰਨਾ ਸਮਾਨ ਨਹੀਂ ਹੁੰਦਾ। ਅਤੇ ਵੱਡੇ ਸ਼ਹਿਰਾਂ ਦੇ ਵਿੱਚ ਪਰ ਸਾਤੋਂ ਜਾਇਆ ਨਹੀਂ ਜਾਂਦਾ। ਹੈ ਤਾਂ ਆਪਣੇ ਵੀ ਸਟੋਰ ਇੱਥੇ ਸਾਰੇ ਹੀ ਨੇਗੇ, ਪਰ ਅਸੀਂ ਕਦੇ ਗਏ ਨਹੀਂ ਹੈਗੇ ਵੱਡੇ ਸ਼ਹਿਰਾਂ ਦੇ ਵਿੱਚ। ਹੰਬਰਗ ਦੇ ਵਿੱਚ ਆ, ਉਹਨਾਂ ਦੇ ਵੀ ਇੰਨਾ ਸਮਾਨ ਨਹੀਂ ਹੈਗਾ, ਉਹ ਵੀ ਸਟੋਰ ਤਾਂ ਬਹੁਤ ਵੱਡਾ ਵਾ, ਕਈ ਚੀਜ਼ਾਂ ਨਹੀਂ ਮਿਲਦੀਆਂ ਉੱਥੋਂ ਵੀ। ਆਹ ਸੀਗੇ ਚੀਨੀ ਦੇ ਤਾਂ ਨਹੀਂ, ਜਿਵੇਂ ਆਪਣੇ ਸਿੱਪ ਦੇ ਹੁੰਦੇ ਆ, ਪਲਾਸਟਿਕ ਦੇ ਭਾਂਡੇ ਸੀਗੇ। ਪਲਾਸਟਿਕ ਵੀ ਨਹੀਂ ਹੈਗੇ, ਇੱਕ ਨਵਾਂ ਹੀ ਚੀਜ਼ ਦੇਖੀ ਆ। ਆਹ ਸੀ ਅੰਬ ਕੱਟਣ ਵਾਲਾ। ਅਨਮੋਲ ਹੱਸਦਾ ਸੀ, ਮਾਮਾ ਇਹ ਸਾਨੂੰ ਲੈ ਦੇ। ਤੇ ਇੱਕ ਸਾਡੇ ਉੱਥੇ ਭਾਜੀ ਜਿਹੜਾ ਅੰਕਲ ਕੱਟਦੇ ਨੇ ਸਮਾਨ, ਉਹ ਗੁਰਕੇ ਕੱਟਿਆ ਕਰਨਗੇ ਸਲਾਦ, ਹੁੱਕੇ ਪਏ ਨੇ। ਬਾਕੀ ਹੋਰ ਵੀ ਚੀਜ਼ਾਂ ਬਹੁਤ ਸੀਗੀਆਂ ਜਿਹੜੀਆਂ ਲੈਣ ਵਾਲੀਆਂ ਸੀਗੀਆਂ। ਬਾਕੀ ਆਸ ਹੈਗਾ ਸੀਗਾ ਹੋਰ ਸਮਾਨ ਜਿਹਦੇ ਵਿੱਚ ਆਪਾਂ ਮੇਵੇ ਵਗੈਰਾ ਰੱਖਦੇ ਹਾਂ ਆਏ ਗਏ ਲਈ। ਭਾਂਡੇ ਕਾਫੀ ਤਰ੍ਹਾਂ ਦੇ। ਆਹ ਉੱਪਰ ਹੈਗਾ ਜੀ ਨਿਵਾਸ, ਘਰ ਦੇ ਅੱਗੇ ਲਾਇਆ ਲਾਉਣ ਲਈ ਜੀ ਆਇਆਂ ਨੂੰ, ਗਰੇਵਾਲ ਨਿਵਾਸ ਹੋ ਗਿਆ ਸੀ। ਲੱਭਦੇ ਸੀ ਗਿੱਲ ਨਿਵਾਸ ਜਾਂ ਮਾਨ ਨਿਵਾਸ ਲੱਭ ਜੇ, ਪਰ ਦੋਨੋਂ ਹੀ ਨਹੀਂ ਹੈਗੇ ਸੀ। ਰਾਮਗੜੀਆ, ਭਾਟੀਆ, ਭੱਟੀ, ਜ਼ਿਮੀਂਦਾਰਾ, ਇਹ ਸਾਰੇ ਸੀਗੇ ਅਤੇ ਸਾਨੂੰ ਮਿਲਿਆ ਨਹੀਂ। ਚਲੋ ਹਾਲੇ ਤਾਂ ਕਿਰਾਏ 'ਤੇ ਆ, ਜਦੋਂ ਕਿਤੇ ਆਪਣਾ ਘਰ ਲਿਆ ਉਦੋਂ ਬਣਵਾਵਾਂਗੇ। ਇੱਦਾਂ ਦੀਆਂ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ। ਘਰ ਦੇ ਮੂਹਰੇ ਲਾਇਆ ਹੋਇਆ ਸਮਾਨ। ਬਾਕੀ ਪੀੜ੍ਹੀਆਂ, ਮੰਜੇ, ਸਾਈਕਲ, ਏਰੀਅਲ ਸਾਈਕਲ ਪਏ ਸੀ, ਜਾਂ ਗੁਰਦੁਆਰੇ ਦੇ ਨਾਲ ਰਿਲੇਟਡ ਸਮਾਨ ਸੀਗਾ ਸਾਰਾ, ਜਿਹੜਾ ਆਪਾਂ ਗੱਡੀ 'ਚ ਟੰਗਦੇ ਹਾਂ ਉਹ ਸੀਗੇ ਸਾਰੇ। ਗੁਰਮੁਖੀ ਦੇ ਲਿਖੇ ਹੋਏ ਸੀ ਕੜਿਆਂ ਦੇ ਉੱਪਰ ਵੀ, ਉੱਦਾਂ ਵੀ ਗੁਰਮੁਖੀ ਲਿਖੀ ਹੋਈ ਤੁਸੀਂ ਲਾ ਸਕਦੇ ਗੱਡੀ ਦੇ ਵਿੱਚ। ਅਤੇ ਸਰਬਲੋਹ ਦੇ ਕੜੇ, ਸਾਰਾ ਕੁਛ ਹੀ ਸੀਗਾ ਅਤੇ ਬਹੁਤ ਸੋਹਣਾ ਲੱਗਿਆ। ਮਿੱਟੀ ਦੇ ਭਾਂਡੇ ਨੇ। ਅਤੇ ਉੱਧਰ ਹੈਗਾ ਜੀ ਗੁਰਦੁਆਰੇ ਦਾ ਸਮਾਨ। ਜੀਵੇ ਪੰਜਾਬ ਜੀਵੇ ਪੰਜਾਬੀ ਬਹੁਤ ਸੋਹਣਾ ਲਿਖਿਆ ਸੀਗਾ। ਅਤੇ ਮੇਰਾ ਭਰਾ ਕਹਿੰਦਾ ਝਾਮੇ ਲੈ ਲਓ, ਮੈਂ ਕਿਹਾ ਸਾਡੀਆਂ ਤੁਹਾਡੀਆਂ ਅੱਗੇ ਬਹੁਤ ਸੋਹਣੀਆਂ ਨੇ, ਝਾਮੇ ਨਹੀਂ ਲੈਂਦੇ ਹੈਗੇ ਅਸੀਂ, ਬਿਨਾਂ ਝਾਮੇ ਤੋਂ ਹੀ ਚੰਗੇ ਹਾਂ। ਬਹੁਤ ਚੀਜ਼ਾਂ ਦੀ ਇੰਡੀਆ ਦੇ ਯਾਦ ਆ ਗਈ ਚੀਜ਼ਾਂ ਦੇਖ ਕੇ ਨਾ, ਵੀ ਇੱਦਾਂ ਸੋਹਣੀਆਂ ਚੀਜ਼ਾਂ ਨੇ। ਆਹ ਸਾਡੀ ਧੂਪ ਬੱਤੀ ਜਿਹੜੀ ਸਾਡੇ ਪਹਿਲਾਂ ਪਿੰਡ ਆਪਣੇ ਕੰਮ ਵਾਲੇ ਰਹਿੰਦੇ ਹੁੰਦੇ ਸੀ, ਉਹ ਲਾਉਂਦੇ ਹੁੰਦੇ ਸੀ ਇਹ ਧੂਪ ਬੱਤੀ, ਤਾਂ ਯਾਦ ਆ ਗਿਆ ਦੇਖ ਕੇ ਉਹਨਾਂ ਨੂੰ। ਜੋਤ ਹੈਗੀ ਆ, ਜੋਤ ਜਗਾਉਂਦੇ ਹਾਂ ਜਿਹੜੀਆਂ ਆਪਾਂ ਧੂਫਾਂ ਲਾਉਂਦੇ ਹਾਂ, ਉਹ ਚੀਜ਼ਾਂ ਪਈਆਂ ਨੇ। ਆਪਾਂ ਘਰ ਦਾ ਸਮਾਨ ਬਦਲਿਆ ਜਦੋਂ ਅਸੀਂ ਇੱਧਰ ਆਉਣਾ ਸੀਗਾ, ਤਾਂ ਉਹਦੇ ਕਰਕੇ ਮੇਰੀ ਜੋਤ ਪਤਾ ਨਹੀਂ ਕਿੱਥੇ ਰੱਖਤੀ, ਤਾਂ ਮੈਂ ਇੱਕ ਜੋਤ ਲਈ ਆ। ਬਹੁਤ ਸੋਹਣੀਆਂ ਸੀਗੀਆਂ ਜੋਤਾਂ ਵੀ, ਜੋਤ ਜਗਾਉਣ ਲਈ ਲਿਆ ਵਾ ਮੈਂ ਵੀ।
ਤੇ ਹੋਰ ਹਰਿਮੰਦਰ ਸਾਹਿਬ ਦੀ ਹੈਗੀਆਂ ਬਣੀਆਂ ਹੋਈਆਂ, ਜਿਹਦੇ ਵਿੱਚ ਲੜੀਆਂ ਜਗਦੀਆਂ ਸੀਗੀਆਂ, ਫੋਟੋਆਂ ਵੀ। ਇੱਧਰ ਹੈਗੀਆਂ ਮਾਤਾ ਦੀਆਂ ਮੂਰਤੀਆਂ। ਬਹੁਤ ਸੋਹਣਾ ਲੱਗਦਾ ਸੀ ਸਮਾਨ, ਜੀ ਕਰਦਾ ਸੀ ਸਾਰਾ ਹੀ ਲੈ ਕੇ ਚੱਲ ਜਾਈਏ, ਪਰ ਲਿਜਾਣਾ ਔਖਾ ਨਾ। ਤੇ ਮਿਲ ਤਾਂ ਉੱਥੋਂ ਵੀ ਜਾਂਦਾ ਵਾ, ਪਰ ਆਪਾਂ ਕਦੇ ਗਏ ਨਹੀਂ ਹੈਗੇ ਵੱਡੇ ਸ਼ਹਿਰਾਂ ਦੇ ਵਿੱਚ, ਵੱਡੇ ਸਟੋਰ ਵੀ ਹੋਣਗੇ। ਤੇ ਮਾਤਾ ਦੀਆਂ ਮੂਰਤੀਆਂ ਸੀਗੀਆਂ, ਪਿੱਤਲ ਦੀਆਂ ਵੀ, ਦੂਸਰੀਆਂ ਵੀ ਜਿਹੜੀਆਂ ਮਿੱਟੀ ਦੀਆਂ ਬਣੀਆਂ ਹੋਈਆਂ, ਮੰਦਰ ਨੇ, ਗੁਰਦੁਆਰੇ, ਗੁਰੂ ਘਰ ਦੀਆਂ ਫੋਟੋਆਂ ਨੇ, ਗੁਰੂ ਗੁਰੂ ਸਾਹਿਬਾਨ ਦੀਆਂ। ਤੇ ਵੀਡੀਓ ਬਹੁਤ ਲੰਬੀ ਹੋ ਗਈ। ਤੇ ਇੱਥੇ ਹੈਗਾ ਗੁਰਮੁਖੀ ਲਿਖੀ ਹੋਈ ਸਾਰੀ, ਚੁੱਲ੍ਹੇ ਨੇ, ਟਰੱਕ ਦੇਖਣ ਨੂੰ ਮਿਲੇ। ਚਲੋ ਬਾਕੀ ਅਗਲੀ।